ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ, ਰਿੱਧੀਆਂ ਤੇ ਸਿੱਧੀਆਂ ਦੇ ਮਾਲਕ ਧੰਨ ਧੰਨ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦਾ ਪੰਜ ਸੌ ਇਕੱਤੀਵਾਂ ਪ੍ਰਕਾਸ਼ ਦਿਹਾੜੇ ਦੀਆਂ ਡੇਰਾ ਬਾਬਾ ਬੀਰਮਦਾਸ ਜੀ ਆਪ ਜੀ ਨੂੰ ਲੱਖ ਲੱਖ ਵਧਾਈ ਆਖਦਾ ਤੇ ਮਹੰਤ ਬਾਬਾ ਪ੍ਰੀਤਮ ਦਾਸ ਜੀ ਸੁਪੁੱਤਰ ਚੇਲਾ ਮਹੰਤ ਅਮਰਦਾਸ ਜੀ ਵੱਲੋਂ ਵੱਡਾ ਉਪਰਾਲਾ ਕੀਤਾ ਜਾਂਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਮਕਸੂਦੜਾ, ਤਹਿਸੀਲ ਪੈਲ, ਜ਼ਿਲ੍ਹਾ ਲੁਧਿਆਣੇ ਵਿਖੇ ਵੱਡੀ ਪੱਧਰ ਤੇ ਬਾਬਾ ਸ੍ਰੀ ਚੰਦ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਜਿਸ ਵਿੱਚ ਉੱਚ ਕੋਟੀ ਦੇ ਮਹਾਂਪੁਰਸ਼ ਪਹੁੰਚ ਰਹੇ ਨੇ ਤੇ ਵੱਡੀ ਪੱਧਰ ਤੇ ਜਿਹੜਾ ਲੰਗਰ ਲਗਾਏ ਜਾਂਦੇ ਨੇ, ਭੰਡਾਰੇ ਕੀਤੇ ਜਾਂਦੇ ਨੇ ਵੱਡੀ ਪੱਧਰ ਤੇ, ਕਿਉਂਕਿ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਮਕਸੂਦੜੇ ਵਿਖੇ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਸਮੇਂ ਸਿਰ ਪਹੁੰਚ ਕੇ ਲਾਹਾ ਪ੍ਰਾਪਤ ਕਰੋ। ਆਪ ਜੀ ਦਾ ਸੇਵਕ ਮਹੰਤ ਬਾਬਾ ਪ੍ਰੀਤਮ ਦਾਸ ਜੀ ਮਕਸੂਦੜੇ ਵਾਲੇ, ਉਹਨਾਂ ਵੱਲੋਂ ਆਪ ਜੀ ਨੂੰ ਜੀ ਆਇਆਂ ਆਖਿਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰਮਾਇਆ ਸੰਤ ਗਿਆਨ ਤਿਸ ਨਾਮ ਪਾਇਆ ਪੈ ਹੋਵੇ ਬਸਾਨਾ ਜਿ ਬਜੈ ਤਿਸ ਮਾਹੇ ਸਮਾਨਾ। ਬਸਤ ਨਾਹੀ ਲੈ ਬਸ ਕਢਾਈ ਠਾਕੁਰ ਕੇ ਨਾ ਕਹਿ ਨਾ ਜਾਈ। ਮੁਝੇ ਬਚਨ ਹਰ ਏਕ ਨਾਰਾਇਣ ਜੋਇ ਨਾਨਕ ਏਕ। ਠਾਕੁਰ ਕਾ ਸੇਵਕ ਕੇ ਭਾਈ ਠਾਕੁਰ ਕਾ ਸੇਵਕ ਸਦਾ ਪੁਜਾਰੀ ਠਾਕੁਰ ਕੇ ਸੇਵਕ ਹੈ ਨਾਮ ਦੇ ਠਾਕੁਰ ਕੇ ਸੇਵਕ ਜਨਮ ਪ੍ਰੀਤ ਠਾਕੁਰ ਕੋ ਸੇਵਕ ਜਨ ਸੰਗ ਪ੍ਰਭ ਸੇਵਕ ਨਾਮ ਰੰਗ ਸੇਵਕ ਕੋ ਪਰਮ ਹਰ ਸੇਵ ਕੀ ਰਾਖੇ ਨਹੀਂ ਨਾਮ ਜਪਾ ਰਹਾ। ਭਾਵ ਬਾਇ ਦਰਿਆ ਸੰਸਾਰ ਬਿਨ ਬਾਦੀ ਧਨ ਹੋਸੀ ਚਾਰ ਸਵਰਗ ਕਲਿਆਣ ਸੁਖ ਨਿਤ ਨਾਮ ਮੂਰਤ ਜਾਤ ਪਾਇ ਬਿਸਰਾਮ।
ਸੋ ਭਾਗਾਂ ਵਾਲੀਆਂ ਸੰਗਤਾਂ ਨੇ ਜਿਨ੍ਹਾਂ ਨੇ ਲਾਹੇ ਪ੍ਰਾਪਤ ਕੀਤੇ ਨੇ ਔਰ ਗੁਰੂ ਕੇ ਲੰਗਰ ਚਾਹ ਪਾਣੀ ਦੇ ਵੀ ਤਿਆਰ ਨੇ। ਸਾਰੀਆਂ ਸੰਗਤਾਂ ਨੇ ਗੁਰੂ ਕੀ ਦੇਗ ਲੈਣ ਤੋਂ ਉਪਰੰਤ ਚਾਹ ਪਾਣੀ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ। ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਬਾਬਾ ਪ੍ਰੀਤਮ ਦਾਸ ਜੀਆਂ ਵੱਲੋਂ ਤੇ ਸਮੁੱਚੇ ਪਰਿਵਾਰ ਵੱਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕੀਤਾ ਜਾਂਦਾ, ਜੀਓ ਆਇਆਂ ਕਿਹਾ ਜਾਂਦਾ। ਕੱਲ੍ਹ ਨੂੰ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਇਸ ਅਸਥਾਨ ਦੇ ਉੱਤੇ ਗੁਰੂ ਕੇ ਲੰਗਰ ਦਾ ਪੁਰਬ ਵਰਤਾਏ ਜਾਣੇ ਨੇ। ਸੋ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸੇ ਪਾਓ, ਤਾਂ ਕਿ ਆਪਾਂ ਵੀ ਆਪਣਾ ਜਿਹੜਾ ਤਿਲ ਫੁੱਲ ਹਿੱਸਾ ਹੈ ਇਹਦੇ ਵਿੱਚ ਯੋਗਦਾਨ ਪਾ ਕੇ ਜਿਹੜੇ ਗੁਰੂ ਕੇ ਲੰਗਰ ਨੇ, ਭੰਡਾਰੇ ਨੇ, ਉਹਨਾਂ ਨੂੰ ਹੋਰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਈਏ। ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਸ੍ਰੀ ਚੰਦ ਜੀ ਦੇ ਚਰਨ ਸਾਫ਼ ਕੀਤੇ। ਉਹ ਕਹਿੰਦੇ ਬਾਬਾ ਜੀ ਬੜਾ ਅਖਾੜਾ ਵਧਾਇਆ। ਕਹਿੰਦੇ ਭਾਈ ਤੁਹਾਡੇ ਵਰਗੇ ਰੱਬ ਦੇ ਪਿਆਰੇ ਆ ਜਿਹੜੇ, ਉਹਨਾਂ ਦੇ ਚਰਨ ਸਾਫ਼ ਕਰਨ ਵਾਸਤੇ ਵਧਾਇਆ। ਸੋ ਬਾਬਾ ਸ੍ਰੀ ਚੰਦ ਜੀ ਜਿਹੜੇ ਉਹ ਮਹਾਨ ਪਦਵੀ ਦੇ ਉੱਤੇ ਬੈਠੇ ਨੇ, ਉਹਨਾਂ ਨੇ ਉਹ ਪਰੰਪਰਾ ਚਲਾਈ ਹੈ। ਜਦੋਂ ਪਹਿਲੇ ਸਮਿਆਂ ਦੇ ਵਿੱਚ ਅਨਾਜ ਦੀ ਕਮੀ ਹੁੰਦੀ ਸੀ ਤਾਂ ਇਹ ਡੇਰੇ ਬਣੇ ਹੋਏ ਸੀ, ਡੇਰਿਆਂ ਦੇ ਵਿੱਚ ਲੰਗਰ ਚੱਲਦੇ ਸੀ, ਸੰਗਤਾਂ ਆਉਂਦੀਆਂ ਸੀ, ਇਹਨਾਂ ਡੇਰਿਆਂ ਦੇ ਵਿੱਚ ਲੰਗਰ ਛਕਦੀਆਂ ਸੀ। ਦਾਸੀ ਬੈਰਾਗੀ ਗੁਰੂ ਘਰ ਜਿਹੜੇ ਬਣੇ ਨੇ, ਮਹਾਰਾਜ ਨੇ ਜਦੋਂ ਨਗਾਰੇ ਤੇ ਚੋਟ ਲਾਈ ਆ, ਉਹਦਾ ਵੀ ਮਤਲਬ ਇਹੀ ਸੀਗਾ ਵੀ ਨਗਾਰੇ ਤੇ ਚੋਟ ਲਾਈ ਆ, ਆਲੇ ਦੁਆਲੇ ਜਿਹੜੇ ਭੁੱਖੇ ਲੋਕ ਨੇ ਉਹਨਾਂ ਨੂੰ ਪਤਾ ਲੱਗ ਜਾਵੇ ਵੀ ਗੁਰੂ ਕੇ ਲੰਗਰ ਤਿਆਰ ਨੇ। ਨਗਾਰੇ ਤੇ ਚੋਟ ਲਾਉਣ ਦਾ ਮਤਲਬ ਇਹੀ ਹੁੰਦਾ ਸੀ ਜਦੋਂ ਗੁਰੂ ਕਲਗੀਧਰ ਮਹਾਰਾਜ ਨੇ ਅਨੰਦਪੁਰ ਦੀਆਂ ਪਹਾੜੀਆਂ ਦੇ ਵਿੱਚ ਨਗਾਰਾ ਵਜਾਇਆ ਸੀ। ਸੋ ਬਹੁਤ ਭਾਗਾਂ ਵਾਲੀਆਂ ਸੰਗਤਾਂ ਨੇ, ਭਾਗਾਂ ਵਾਲਾ ਨਗਰ ਹੈ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ ਸੋਈ ਆਸਨ ਸੋਨ ਚਵਾਰੇ। ਕਹਿੰਦੇ ਜਿੱਥੇ ਨਾਮ ਨਾ ਜਪੀਏ ਮੇਰੇ ਗੋਬਿੰਦਾ ਸੇਈ ਨਗਰ ਉਜਾੜੀ ਜੀ। ਉਹ ਨਗਰਾਂ ਨੂੰ ਉਜਾੜ ਕਿਹਾ ਜਿੱਥੇ ਰੱਬ ਦੇ ਪਿਆਰਿਆਂ ਦੀ, ਰੱਬ ਦੇ ਭਗਤਾਂ ਦੀ ਉਹ ਉਹਨਾਂ ਦੀ ਸਤਿਕਾਰ ਨਹੀਂ ਹੁੰਦਾ, ਉਹਨਾਂ ਦੀ ਸੇਵਾ ਨਹੀਂ ਹੁੰਦੀ, ਉਹ ਨਗਰਾਂ ਨੂੰ ਉਜਾੜ ਕਿਹਾ। ਪਰ ਇੱਕ ਪਾਸੇ ਕਿਹਾ ਜਿੱਥੇ ਨਾਮ ਜਪੀਏ ਪ੍ਰਭ ਪਿਆਰੇ ਸੋ ਆਸਨ ਸੋਨ ਚੁਬਾਰੇ। ਜਿੱਥੇ ਕਹਿੰਦੇ ਨਾਮ ਜਪ ਹੁੰਦਾ, ਉਹ ਜਿਹੜੀ ਮਹਿਮਾ ਪਰ ਅਪਾਰ ਹੈ, ਉਹ ਆਪਾਂ ਸਾਰੇ ਦੇਖ ਰਹੇ ਹਾਂ। ਬੜੇ ਭਾਗ ਲੱਗੇ ਹੋਏ ਨੇ ਬਾਬਾ ਸ੍ਰੀ ਚੰਦ ਦੀ ਫੁਲਵਾੜੀ ਨੂੰ। ਸੋ ਇੱਕ ਵਾਰ ਫਿਰ ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ ਜਾਂਦਾ। ਹੋਈਆਂ ਤਮਾਮ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਸਮਾਗਮ ਹੈ ਬਹੁਤ ਹੀ ਸਤਿਕਾਰਯੋਗ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਮਹਾਰਾਜ ਜੀਆਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਨ ਨੂੰ ਸਮਰਪਿਤ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਨੇ। ਉੱਥੋਂ ਦੇ ਜਿਹੜੇ ਮੌਜੂਦਾ ਮੁਖੀ ਨੇ ਡੇਰੇ ਦੇ ਬਾਬਾ ਪ੍ਰੀਤਮ ਦਾਸ ਜੀ, ਜਿਹੜੇ ਬਹੁਤ ਹੀ ਨਿਮਰਤਾ ਦੇ ਨਾਲ ਸ਼ਾਂਤੀ ਦੇ ਪੁੰਜ ਸਮਾਜ ਸੇਵਾ ਦੇ ਵਿੱਚ ਯੋਗਦਾਨ ਪਾਉਣ ਵਾਲੇ ਨਗਰ ਦੀ ਨੌਜਵਾਨੀ ਨੂੰ ਸਹੀ ਸੇਧ ਦੇ ਰਹੇ ਨੇ। ਬਾਬਾ ਸ੍ਰੀ ਚੰਦ ਜੀ ਜਿਹੜਾ ਜਨਮ ਦਿਹਾੜਾ ਉਹਦੇ ਸੰਬੰਧ ਦੇ ਵਿੱਚ ਕੱਲ੍ਹ ਨੂੰ ਇਹਨਾਂ ਵੱਲੋਂ ਭੰਡਾਰੇ ਵੀ ਕੀਤੇ ਜਾਣੇ ਨੇ ਅਤੇ ਨਾਲ ਦੀ ਨਾਲ ਹੀ ਜਦੋਂ ਕਿਤੇ ਵੀ ਕੋਈ ਸਾਂਝਾ ਪ੍ਰੋਗਰਾਮ ਹੁੰਦਾ, ਕੋਈ ਵੀ ਧਾਰਮਿਕ ਚਾਹੇ ਸਮਾਜਿਕ ਖੇਤਰ ਦੇ ਵਿੱਚ ਹੋਵੇ, ਉਹਦੇ ਵਿੱਚ ਇਸ ਅਸਥਾਨ ਦਾ ਬਾਬਾ ਸ੍ਰੀ ਚੰਦ ਜੀ ਦੇ ਨਾਂ 'ਤੇ ਜਿਹੜਾ ਡੇਰਾ ਹੈ ਨਗਰ ਮਕਸੂੜ ਦੇ ਵਿੱਚ, ਉਹਦਾ ਬੜਾ ਵੱਡਾ ਯੋਗਦਾਨ ਹੁੰਦਾ। ਚਾਹੇ ਉਹ ਕਪਾਲ ਮੋਚਨੇ ਦੀ ਧਰਤੀ ਦੇ ਉੱਤੇ ਜਾ ਕੇ ਗੁਰੂ ਨਾਨਕ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਲੰਗਰਾਂ ਦੀ ਸੇਵਾ ਹੋਵੇ, ਉਹਦੇ ਵਿੱਚ ਵੀ ਇਹ ਬਹੁਤ ਵੱਡਾ ਨਗਰ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਤਨ ਮਨ ਅਤੇ ਧਨ ਦੇ ਨਾਲ ਬੜੀ ਵੱਡੀ ਸੇਵਾ ਕਰਦੇ ਨੇ। ਅਸੀਂ ਹਮੇਸ਼ਾ ਹੀ ਆਸ ਰੱਖਦੇ ਹਾਂ ਵੀ ਇਸੇ ਤਰ੍ਹਾਂ ਬਾਬਾ ਸ੍ਰੀ ਚੰਦ ਜੀ ਦੀ ਜਿਹੜੀ ਫੁਲਵਾੜੀ ਹੈ ਉਹ ਸਾਡੇ ਨਗਰ ਨੂੰ ਸਹੀ ਸੇਧ ਦਿੰਦੀ ਰਹੇ।
ਇਹਨਾਂ ਦੇ ਉੱਤੇ ਸਤਿਗੁਰੂ ਨਾਨਕ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਹੈ ਜਿਹੜਾ ਉਹ ਸਦਾ ਹੀ ਬਣਾਈ ਰੱਖਣ, ਪਰਿਵਾਰ ਦੇ ਉੱਤੇ ਬਣਾਈ ਰੱਖਣ, ਨਗਰ ਦੇ ਵਿੱਚ ਬਣਾਈ ਰੱਖਣ। ਜਿਹੜੀ ਸਾਡੀ ਨੌਜਵਾਨੀ ਹੈ ਉਹ ਜਿਹੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਆ, ਉਹਦੇ ਵਿੱਚੋਂ ਨਿਕਲ ਕੇ ਸਤਿਗੁਰੂ ਕਿਰਪਾ ਕਰਨ, ਉਹ ਇੱਕ ਸਮਾਜ ਸੇਵਾ ਦੇ ਵਿੱਚ ਨਾਂ ਰੋਸ਼ਨ ਕਰਨ। ਦੇਖੋ, ਨਗਰ ਮਕਸੂਦੜੇ ਦਾ ਜਿਹੜਾ ਨਾਂ ਹੈ ਉਹ ਬਹੁਤ ਵੱਡੀ ਪੱਧਰ ਤੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਾਂਦਾ ਹੈ। ਇਸੇ ਨਗਰ ਦੇ ਜੰਪਲ ਸ੍ਰੀਮਾਨ ਸੰਤ ਬਾਬਾ ਬਰਜਿੰਦਰ ਸਿੰਘ ਜੀ ਸੱਚਖੰਡ ਵਾਸੀ, ਜਿਹੜੇ ਸੰਪਰਦਾਇ ਰਾੜਾ ਸਾਹਿਬ ਦੇ ਮੁਖੀ ਹੋਏ ਨੇ, ਜਿਹੜੇ ਕਿ ਸੱਚਖੰਡ ਪਿਆਨਾ ਕਰ ਗਏ ਨੇ। ਤਿੰਨ ਤਰੀਕ ਨੂੰ ਉਹਨਾਂ ਦੇ ਜਿਹੜੇ ਦੁਸਹਿਰੇ ਦੇ ਭੋਗ ਨੇ ਉਹ ਪਾਏ ਜਾਣੇ ਨੇ। ਉਹ ਵੀ ਇਸ ਨਗਰ ਦੇ ਜੰਪਲ ਸੀ। ਸ੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਓੜਮੁੜ ਟਾਂਡੇ ਵਾਲੇ, ਉਹ ਵੀ ਇਸ ਨਗਰ ਦੇ ਜੰਪਲ। ਕਹਿਣ ਦਾ ਭਾਵ ਵੀ ਜੇ ਇੱਥੇ ਬਹੁਤ ਵੱਡੀਆਂ ਜਿਹੜੀਆਂ ਮਹਾਨ ਹਸਤੀਆਂ ਨੇ, ਸ਼ਖਸੀਅਤਾਂ ਨੇ, ਸਾਡੇ ਨਾਲ ਹੀ ਅਸਥਾਨ ਹੈ ਸ੍ਰੀ ਕ੍ਰਿਸ਼ਨ ਜੀਆਂ ਦਾ ਡੇਰਾ, ਉਹ ਉੱਥੇ ਵੀ ਮਤਲਬ ਜਿਹੜੇ ਹੈਗੇ ਨੇ ਭਗਵਾਨ ਰਾਮਚੰਦਰ ਜੀ ਦੇ ਜਨਮ ਦਿਹਾੜੇ ਤੇ ਸਮਾਗਮ ਚੱਲਦੇ ਨੇ, ਕ੍ਰਿਸ਼ਨ ਭਗਵਾਨ ਦੀ ਜਨਮ ਅਸ਼ਟਮੀ ਨੂੰ ਸਮਾਗਮ ਚੱਲਦੇ ਨੇ। ਇਸੇ ਤਰ੍ਹਾਂ ਗੁਰਦੁਆਰਾ ਢੱਕੀ ਸਾਹਿਬ ਹੈ, ਉਹ ਉੱਥੇ ਵੀ ਬਹੁਤ ਵੱਡੇ ਸਮਾਗਮ ਚੱਲਦੇ ਨੇ। ਸੋ ਨਗਰ ਨਿਵਾਸੀਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਇਹ ਧਾਰਮਿਕ ਅਸਥਾਨ ਨੇ ਜਿਹੜੇ, ਆਪਾਂ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਤਨ ਮਨ ਅਤੇ ਧਨ ਦੇ ਨਾਲ ਆਪਾਂ ਵੀ ਆਪਣਾ ਜਿਹੜਾ ਬਣਦਾ ਯੋਗਦਾਨ ਹੈ ਉਹ ਸੇਵਾ ਦੇ ਵਿੱਚ ਪਾਉਂਦੇ ਰਹੀਏ, ਖੁਸ਼ੀਆਂ ਦੇ ਭਾਗੀ ਬਣੀਏ। ਇਹ ਜਿਹੜੀ ਬਾਬਾ ਸ੍ਰੀ ਚੰਦ ਜੀਆਂ ਦੀ ਚਲਾਈ ਹੋਈ ਫੁਲਵਾੜੀ ਹੈ, ਇਹ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀ ਕਰਦੀ ਰਹੇ, ਇਸੇ ਤਰ੍ਹਾਂ ਸਮਾਜ ਦੇ ਵਿੱਚ ਸੇਵਾ ਕਰਦੇ ਰਹਿਣ। ਇੱਕ ਵਾਰ ਫਿਰ ਬਾਬਾ ਪ੍ਰੀਤਮ ਦਾਸ ਜੀਆਂ ਵੱਲੋਂ ਜਿਹੜੀ ਇਹ ਚਾਲੀ ਚਲਾਈ ਗਈ ਹੈ, ਸਾਡੇ ਵੱਡੇ ਬਹੁਤ ਹੀ ਸਤਿਕਾਰਯੋਗ ਬਾਬਾ ਬੀਰਮਦਾਸ ਜੀ ਬਦੌਸੀ ਵਾਲੇ, ਇਹ ਉਹਨਾਂ ਵੱਲੋਂ ਚਲਾਇਆ ਹੋਇਆ ਡੇਰਾ ਸਵਰਗਵਾਸੀ ਮਹੰਤ ਬਾਬਾ ਅਮਰਦਾਸ ਜੀ, ਉਹਨਾਂ ਦੇ ਫਰਜ਼ੰਦ ਨੇ, ਉਹਨਾਂ ਦੇ ਚੇਲੇ ਨੇ ਬਾਬਾ ਪ੍ਰੀਤਮ ਦਾਸ ਜੀ। ਬੜਾ ਵੱਡਾ ਯੋਗਦਾਨ ਹੈ ਸਮਾਜ ਦੇ ਵਿੱਚ ਇਹਨਾਂ ਦਾ। ਅਸੀਂ ਇਹੀ ਆਸ ਰੱਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਇਹ ਸੇਧ ਦਿੰਦੇ ਰਹਿਣ। ਇਹਨਾਂ ਨੂੰ ਵਾਹਿਗੁਰੂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਡੇਰਾ ਚੜ੍ਹਦੀਆਂ ਕਲਾਂ ਵਿੱਚ ਜਾਵੇ, ਹਮੇਸ਼ਾ ਹੀ ਖੁਸ਼ੀਆਂ ਮਾਣਦਾ ਰਹੇ। ਬਾਬਾ ਸ੍ਰੀ ਚੰਦ ਜੀਆਂ ਦੇ ਕੋਲੋਂ, ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਤੋਂ ਹਮੇਸ਼ਾ ਖੁਸ਼ੀਆਂ ਪ੍ਰਦਾਨ ਹੁੰਦੀਆਂ ਰਹਿਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲ ਭਗਵਾਨ ਸ੍ਰੀ ਚੰਦ ਮਹਾਰਾਜ ਕੀ।